ਤੇ ਹਾਂਜੀ, ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਹੈਂਡ ਵਰਕ ਦੇ ਬਣੇ ਹੋਏ ਸੂਟ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇੱਧਰ ਆਪਾਂ ਦੇਖੋ ਤਿੰਨ ਹੈਂਡ ਵਰਕ ਦੇ ਸੂਟ ਜੋ ਕਿ ਆਪਣੇ ਰੈਡੀ ਹੋ ਕੇ ਆ ਚੁੱਕੇ ਨੇ ਤੇ ਇਹਨਾਂ ਨੂੰ ਆਪਾਂ ਤੁਹਾਨੂੰ ਇੱਕ ਇੱਕ ਖੋਲ ਕੇ ਦਿਖਾਉਣੇ ਆ ਵੀ ਇਹ ਆਪਣੇ ਸੂਟ ਕਿਸ ਤਰ੍ਹਾਂ ਵਰਕ ਹੋ ਕੇ ਤਿਆਰ ਹੋਏ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇੱਧਰ ਔਰੇਂਜ ਦਾ ਸੂਟ ਦੇਖੋ ਪਿਓਰ ਸਿਲਕ ਤੇ ਤਿਆਰ ਕੀਤਾ, ਜਿਹਦੇ ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਲਗਾ ਕੇ ਉਹਨੂੰ ਲੈਸ ਲਗਾ ਕੇ ਇਸ ਤਰ੍ਹਾਂ ਤਿਆਰ ਕੀਤਾ। ਤੇ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਣ ਕੇ ਸੂਟ ਤਿਆਰ ਹੋਇਆ। ਤੇ ਇਹਨੂੰ ਆਪਾਂ ਦੇਖੋ ਜਰਕਨ ਤਿੱਲਾ ਵਰਕ ਤੇ ਨਾਲ ਪਰਲ ਵਰਕ ਦੇ ਕੇ ਇਸ ਤਰ੍ਹਾਂ ਇਹਨੂੰ ਆਪਾਂ ਹੈਂਡ ਵਰਕ ਕਰਾਇਆ ਤੇ ਸੂਟ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਵੀ ਆਪਣੇ ਮਨਪਸੰਦ ਫੈਬਰਿਕ ਤੇ ਆਪ ਤੋਂ ਮਨਪਸੰਦ ਦਾ ਡਿਜ਼ਾਈਨ ਆਪਣਾ ਕਿਸੇ ਵੀ ਕਲਰ ਤੇ ਪਵਾ ਸਕਦੇ ਹੋ, ਕਲਰ ਚੋਇਸ ਤੁਹਾਡੀ ਹੁੰਦੀ ਹੈ। ਤੇ ਲਓ ਜੀ, ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਜਿਹੜਾ ਆਪਣਾ ਸੈਕੰਡ ਸੂਟ ਹੈਗਾ, ਇਹ ਆਪਣਾ ਹੈਗਾ ਫਰੋਜੀ ਕਲਰ ਦਾ। ਤੇ ਇੱਥੇ ਆਪਾਂ ਜਿਹੜਾ ਇਹ ਫਰੋਜੀ ਕਲਰ ਦਾ ਸੂਟ ਹੈ, ਇਹਨੂੰ ਆਪਾਂ ਆਰੀ ਵਰਕ ਨਾਲ ਦੇਖੋ ਇਸ ਤਰ੍ਹਾਂ ਤਿਆਰ ਕੀਤਾ। ਤੇ ਬਹੁਤ ਹੀ ਸਿੰਪਲ ਸੋਵਰ ਕਲਰ ਹੈ ਤੇ ਬਹੁਤ ਹੀ ਸਿੰਪਲ ਸੋਵਰ ਆਪਾਂ ਇਹ ਤੇ ਵਰਕ ਕਰਕੇ ਇਹਨੂੰ ਸੂਟ ਨੂੰ ਕੁਛ ਇਸ ਤਰ੍ਹਾਂ ਦਾ ਤਿਆਰ ਕੀਤਾ। ਨਾਲ ਇਹਦੇ ਟਾਈ ਐਂਡ ਡਾਈ ਦਾ ਦੁਪੱਟਾ ਵੇਖੋ ਲੈਸ ਲਗਾ ਕੇ ਉਹ ਵੀ ਵੇਖੋ ਬਹੁਤ ਸੋਹਣਾ ਤਿਆਰ ਕੀਤਾ, ਕਿਉਂਕਿ ਜਿਸ ਤਰ੍ਹਾਂ ਦੇ ਆਪਾਂ ਸੂਟ ਦੇ ਵਿੱਚ ਫੁੱਲ ਪਾਏ ਸੀ ਮਰੂਨ ਕਲਰ ਦੇ, ਉਸੇ ਤਰ੍ਹਾਂ ਦਾ ਆਪਾਂ ਦੁਪੱਟੇ ਵਿੱਚ ਟਾਈ ਐਂਡ ਡਾਈ ਦੇ ਫੁੱਲ ਪਵਾ ਕੇ ਬਹੁਤ ਹੀ ਸੋਹਣਾ ਦੁਪੱਟਾ ਆਪਾਂ ਇਹਦੇ ਨਾਲ ਤਿਆਰ ਕਰਵਾਇਆ। ਤੇ ਤੁਸੀਂ ਵੀ ਆਪਣੇ ਮਨਪਸੰਦ ਸੂਟ ਆਪਾਂ ਤੋਂ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਤੇ ਨੀਚੇ ਆਪਣੇ ਵੇਖੋ ਆਈਡੀ 'ਚ ਨੰਬਰ ਜ਼ਰੂਰ ਮੈਂਸ਼ਨ ਕੀਤੇ ਹੁੰਦੇ ਆ, ਤੁਸੀਂ ਉੱਥੇ ਜਾ ਕੇ ਆਪਾਂ ਨੂੰ ਕਿਸੇ ਵੀ ਸੂਟ ਦਾ ਆਰਡਰ ਪਲੇਸ ਕਰ ਸਕਦੇ ਹੋ। ਤੇ ਸੂਟਾਂ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਤੇ ਲਓ ਜੀ, ਇਹ ਸਾਰੇ ਸੂਟ ਆਪਣੇ ਬਣ ਕੇ ਬਿਲਕੁਲ ਤਿਆਰ ਸੀ ਤੇ ਅੱਜ ਆਪਾਂ ਤਿੰਨ ਸੂਟਾਂ ਦੀ ਕਰ ਰਹੇ ਸੀ ਪੈਕਿੰਗ। ਤੇ ਨਾਲ ਹੀ ਆਪਣਾ ਇੱਕ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਵੀ ਤੁਹਾਨੂੰ ਵਰਕ ਦਾ ਤੇ ਕੱਪੜੇ ਦਾ ਤੇ ਜੋ ਆਪਾਂ ਦੁਪੱਟਾ ਜਿੱਦਾਂ ਰੈਡੀ ਕਰਦੇ ਆ ਉਹਦੇ ਬਾਰੇ ਚੰਗੀ ਤਰ੍ਹਾਂ ਦੇਖ ਸਕੋ, ਕਿਉਂਕਿ ਸ਼ਾਰਟ ਵੀਡੀਓ ਵਿੱਚ ਆਪਾਂ ਨੂੰ ਇੰਨਾ ਸੂਟਾਂ ਦਾ ਨਹੀਂ ਪਤਾ ਲੱਗਦਾ। ਇਸ ਲਈ ਆਪਣਾ ਲੌਂਗ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵੀ ਤੁਹਾਨੂੰ ਇੱਕ ਇੱਕ ਚੀਜ਼ ਦਾ ਆਪਾਂ ਚੰਗੀ ਤਰ੍ਹਾਂ ਦੱਸ ਸਕੀਏ। ਤੇ ਲਓ ਜੀ, ਵਰਕ ਤੇ ਕੱਪੜੇ ਜਿਹੜਾ ਫੈਬਰਿਕ ਹੁੰਦਾ ਉਹ ਤੁਹਾਡੀ ਚੁਆਇਸ ਹੁੰਦੀ ਹੈ ਵੀ ਤੁਸੀਂ ਕਿੱਦਾਂ ਦੇ ਕੱਪੜੇ ਤੇ ਕਿੱਦਾਂ ਦਾ ਵਰਕ ਕਰਾਉਣਾ ਚਾਹੁੰਦੇ ਹੋ। ਤੇ ਆਪਣੇ ਬਹੁਤ ਘੱਟ ਪ੍ਰਾਈਜ਼ਾਂ ਤੇ ਆਪਾਂ ਸੂਟਾਂ ਨੂੰ ਰੈਡੀ ਕਰਕੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਸੂਟਾਂ ਤੇ ਦੇਖੋ ਇਸ ਤਰ੍ਹਾਂ ਇਹਨਾਂ ਨੂੰ ਤਿਆਰ ਕਰਕੇ ਤੁਹਾਡੇ ਤੱਕ, ਤੁਹਾਡੇ ਘਰ ਤੱਕ ਪਹੁੰਚਦੇ ਕਰਦੇ ਹਾਂ। ਤੇ ਲਓ ਜੀ, ਜਿਹੜਾ ਥਰਡ ਸੂਟ ਆ ਆਪਣਾ, ਇਹ ਹੈਗਾ ਆਪਣਾ ਸੂਟ ਕਰੇਬ ਦਾ। ਤੇ ਇਹ ਸੂਟ ਤੁਸੀਂ ਦੇਖ ਸਕਦੇ ਹੋ, ਇਹਨੂੰ ਆਪਾਂ ਕੀਤਾ ਇੱਥੇ ਹੈਂਡ ਵਰਕ।
ਤੇ ਲਓ ਜੀ, ਇੱਕ ਬਾਹਰਲੇ ਕਸਟਮਰ ਦੀ ਡਿਮਾਂਡ ਤੇ ਸੂਟ ਰੈਡੀ ਹੋਏ ਨੇ, ਜੋ ਕਿ ਬਹੁਤ ਹੀ ਹੈਵੀ ਸੂਟ ਨੇ। ਤੇ ਇੱਥੇ ਦੇਖੋ ਆਪਾਂ ਸਾਰੇ ਤੇ ਇਹਨਾਂ ਨੇ ਪਰਲ ਵਰਕ ਦਾ ਕੰਮ ਕਰਵਾਇਆ, ਕਿਉਂਕਿ ਜਿੱਦਾਂ ਦੀ ਆਪਣੇ ਕਸਟਮਰ ਦੀ ਡਿਮਾਂਡ ਹੁੰਦੀ ਆਪਾਂ ਸੂਟ ਉੱਦਾਂ ਹੀ ਤਿਆਰ ਕਰਨਾ ਹੁੰਦਾ। ਤੇ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਇੱਥੇ ਤਿਆਰ ਹੋਇਆ। ਤੇ ਨਾਲ ਆਪਾਂ ਇਹਦੇ ਪਿਓਰ ਔਰਗੈਂਜਾ ਦੀ ਦੁਪੱਟਾ ਲਗਾ ਕੇ ਤੇ ਦੇਖੋ ਇਸ ਤਰ੍ਹਾਂ ਫੋਰ ਸਾਈਡ ਲੈਸ ਲਗਾ ਕੇ ਤੇ ਵਿੱਚ ਇਹਦੇ ਆਪਾਂ ਇਸ ਤਰ੍ਹਾਂ ਗੋਟੇ ਦਾ ਪਾ ਕੇ ਟਿਸ਼ੂ ਤੇ ਦੁਪੱਟਾ ਬਹੁਤ ਸੋਹਣਾ ਰੈਡੀ ਕੀਤਾ। ਤੇ ਦੁਪੱਟਾ ਆਪਾਂ ਇੱਥੇ ਇਹਦੇ ਨਾਲ ਸਾਢੇ ਛੇ ਸੌ ਵਾਲਾ ਦੁਪੱਟਾ ਲਾਇਆ ਔਰਗੈਂਜਾ ਦਾ ਪਿਓਰ 'ਚ। ਤੇ ਤੁਹਾਡੀ ਆਪਣੀ ਚੁਆਇਸ ਹੈ ਤੁਸੀਂ ਕਿੱਦਾਂ ਦਾ ਦੁਪੱਟਾ ਵੇਅਰ ਕਰਨਾ ਚਾਹੁੰਦੇ ਹੋ। ਤੇ ਲਓ ਜੀ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਆਪਾਂ ਜਿਵੇਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਤੁਸੀਂ ਵੀ ਸੋਹਣੇ ਸੋਹਣੇ ਸੂਟ ਤਿਆਰ ਕਰਵਾਉਣ ਲਈ ਆਪਣੇ ਨਾਲ ਕਨੈਕਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵੇਂ ਸੂਟਾਂ ਦੇ ਨਾਲ। ਤੇ ਆਪਣੀ ਇਹ ਪਾਰਟੀ ਵੇਅਰ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਇਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤੇ ਚਲੋ ਠੀਕ ਹੈ ਜੀ।